ਦੇਖ ਲਓ, ਆਹਾ 17 ਕਿਲੋ ਦੁੱਧ ਇਹਦੇ ਥੱਲੇ ਵੀ ਤਿਆਰ ਮਿਲੂ ਤੁਹਾਨੂੰ। ਕੱਦ ਕਾਠ ਵਾਲੀ ਵਹਿੜ ਆ ਗਈ। ਬਾਕੀ ਜਿਹੜਾ ਹਵਾਨਾ ਆ ਗਿਆ ਨਾ ਜਿਹੜਾ, ਉਹ ਜਮਾ ਫਿਕਸ ਹਵਾਨੇ ਵਾਲੀ ਹੈ। ਤੇ ਬਾਕੀ ਗੁਲਾਬੀ ਦਿਨਾਂ ਦੀ ਸੂਈ ਥੱਲੇ ਹੁਣ 15 ਕਿਲੋ ਦੁੱਧ ਤੁਹਾਨੂੰ ਤਿਆਰ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਮਨੋਜ ਕੁਮਾਰ ਮੌਜੀ ਕੋਲੇ ਪਹੁੰਚੇ ਹੋਏ ਆਂਗੇ। ਬਾਈ ਕੋਲੇ ਨਾ ਅੱਜ ਆਪਾਂ ਤੁਹਾਨੂੰ ਬਹੁਤ ਸੋਹਣੀਆਂ ਸੁਨੱਖੀਆਂ ਵਹਿੜਾਂ ਦਿਖਾਉਣੀਆਂ। ਵਹਿੜਾਂ ਦੀ ਗਿਣਤੀ ਰਹੂਗੀ ਮਿੱਤਰੋ ਪੰਜ, ਟੋਟਲ ਨਗ ਆ ਗਏ ਪੰਜ, ਤੇ ਪੰਜੇ ਦੀਆਂ ਪੰਜੇ ਜਿਹੜੀਆਂ ਹੈਗੀਆਂ ਨਾ ਉਹ ਸੂਈਆਂ ਸਵਾਈਆਂ ਨੇ। ਇੱਥੇ ਆ ਕੇ ਆਪਦੀ ਤੁਸੀਂ ਭਲਾ ਦੋ ਡੰਗ ਤੇ ਭਲਾ ਚਾਰ ਡੰਗ ਚੋਣ ਦੀ ਖੇਚਲਾ ਜ਼ਰੂਰ ਕਰ ਲਿਓ, ਕਿਉਂਕਿ ਤਸੱਲੀ ਕਰਨੀ ਜਿਹੜੀ ਹੈਗੀ ਉਹ ਤੁਹਾਡਾ ਆਪਣਾ ਹੱਕ ਹੁੰਦਾ ਮਿੱਤਰੋ। ਪਰ ਕੱਲੇ ਕੱਲੇ ਜਾਨਵਰ ਦੀ ਆਪਾਂ ਤੁਹਾਨੂੰ ਨਾ ਡਿਟੇਲ ਜਿਹੜੀ ਹੈਗੀ ਆ ਬਾਈ ਮਨੋਜ ਤੋਂ ਆਪਾਂ ਲੈ ਕੇ ਦੇਵਾਂਗੇ। ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਮੇਰਾ ਨਾਮ ਮਨੋਜ ਕੁਮਾਰ ਮੋਜੀ ਹੈ।
ਠੀਕ ਹੈ। ਪਿੰਡ ਆਪਣਾ ਆ ਗਿਆ?
ਪਿੰਡ ਆਪਣਾ ਕੋਟ ਸ਼ਮੀਰ ਹੈ ਜੀ, ਤਲਵੰਡੀ ਰੋਡ ਤੇ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ।
ਹਾਂਜੀ।
ਵੱਡਿਆਂ ਪਿੰਡਾਂ ਦੇ ਵਿੱਚੋਂ ਆਪਣਾ ਪਿੰਡ ਆ ਗਿਆ।
ਹਾਂਜੀ ਹਾਂਜੀ।
ਠੀਕ ਹੈ। ਤੇ ਮੈਨੂੰ ਐਂ ਦੱਸ ਬਾਈ ਮਨੋਜ, ਜਿਵੇਂ ਕਿੰਨੇ ਕੁ ਸਾਲ ਹੋ ਗਏ ਜਿਹੜਾ ਹੈਗਾ ਵਪਾਰ ਵਾਲਾ ਕੰਮ ਕਰਦੇ ਨੂੰ?
ਆਪਾਂ ਨੂੰ 15 ਸਾਲ ਹੋ ਗਏ ਜੀ। ਪਹਿਲਾਂ ਮੇਰਾ ਡੈਡੀ ਕਰਦਾ ਸੀਗਾ ਜੀ।
ਅੱਛਾ।
ਹਾਂਜੀ।
ਠੀਕ ਹੈ, 15 ਸਾਲ ਤੁਹਾਨੂੰ ਹੋ ਗਏ।
ਹਾਂਜੀ ਹਾਂਜੀ।
ਤੇ ਪਹਿਲਾਂ ਫਾਦਰ ਸਾਹਿਬ ਕਰਦੇ ਸੀ?
ਹਾਂਜੀ ਹਾਂਜੀ।
ਠੀਕ ਹੈ। ਤੇ ਫਿਰ ਅੱਜ ਆਪਾਂ ਜਿਹੜੀਆਂ ਹੈਗੀਆਂ ਦਿਖਾਉਣੀਆਂ ਗਾਵਾਂ ਨੇ, ਕੋਈ ਮੱਝ ਵੀ ਆ ਜਾਂਦੀ ਹੈ?
ਨਹੀਂ, ਮੱਝ ਤਾਂ ਕਿਤੇ ਕਿਤੇ ਹੀ ਆਉਂਦੀ ਹੈ ਜੀ, ਆਪਣੇ ਕੋਲ ਤਕਰੀਬਨ ਗਾਈਆਂ ਹੀ ਆਉਂਦੀਆਂ।
ਗਾਈਆਂ ਹੀ ਆਉਂਦੀਆਂ।
ਹਾਂਜੀ।
ਅੱਛਾ, ਪਹਿਲੇ ਨੰਬਰ ਵਾਲੀ ਗਾਂ ਤੋਂ ਆਪਾਂ ਸਟਾਰਟ ਕਰ ਲਈਏ ਬਾਈ ਮਨੋਜ।
ਹਾਂਜੀ।
ਵੀ ਜਿਹੜੀ ਤੇਰੀ ਆਹ ਗਾਂ ਆ ਗਈ ਇਹ, ਹਨਾ?
ਹਾਂਜੀ।
ਇਹਦਾ ਸੂਆ ਦੱਸੇਗਾ?
ਇਹਦਾ ਸੂਆ ਤੀਜਾ ਜੀ।
ਤੀਜਾ ਸੂਆ।
ਹਾਂਜੀ।
ਠੀਕ ਹੈ। ਤੇ ਕਿੰਨੇ ਦਿਨਾਂ ਦੀ ਸੂਈ ਹੈ?
ਇਹ 8 ਦਿਨਾਂ ਦੀ ਸੂਈ ਹੈ ਜੀ। ਆਹ ਬੱਚਾ।
ਆਹ 8 ਦਿਨਾਂ ਦੀ ਸੂਈ। ਅੱਛਾ, ਮਗਰ ਵੱਛੀ ਕਿ ਬੱਚਾ?
ਬੱਚਾ ਜੀ।
ਬੱਚਾ ਆ ਗਿਆ।
ਹਾਂਜੀ।
ਕਿੰਨਾ ਦੁੱਧ ਹੁਣ 8 ਦਿਨਾਂ ਦੇ ਵਿੱਚ?
ਹੁਣ ਇਹਦੇ ਥੱਲੇ 17 ਕਿਲੋ ਹੈ ਜੀ।
17 ਕਿਲੋ।
ਹਾਂਜੀ ਹਾਂਜੀ।
ਠੀਕ ਹੈ, ਖੋਲੀਂ ਫਿਰ ਕਰਾਂ ਮਨੋਜ ਆਪਾਂ। ਕੀ ਰੇਟ ਰਹੂ ਬਈ ਮਨੋਜ ਇਹਦਾ ਫਿਰ?
ਰੇਟ ਆਪਾਂ ਫੋਨ ਤੇ ਕਰ ਲਾਂਗੇ ਜੀ।
ਫੋਨ ਤੇ?
ਹਾਂਜੀ।
ਚਲੋ ਉਹ ਤੁਹਾਡੀ ਮਰਜ਼ੀ ਆ ਭਾਈ, ਬਾਕੀ ਜੇ ਵੀਡੀਓ ਦੇ ਵਿੱਚ ਹੋ ਜਾਣ ਰੇਟ, ਕਹਿੰਦੇ ਉਹਦੇ ਵਰਗੀ ਰੀਸ ਨਹੀਂ ਹੁੰਦੀ। ਲੈ ਵੀ ਆਹ ਦੇਖ ਲਓ, ਇਹਦਾ ਜਿਹੜਾ ਹੈਗਾ ਨਾ 17 ਕਿਲੋ ਦੁੱਧ ਇਹਦੇ ਥੱਲੇ ਤਿਆਰ ਆ। ਕੱਦ ਕਾਠ ਦੇਖ ਲਓ, ਕੱਦ ਕਾਠ ਜਿਹੜਾ ਹੈਗਾ ਨਾ ਪੂਰੇ ਵੱਡੇ ਕੱਦ ਕਾਠ ਦੀ, ਫਿਕਸ ਹਵਾਨੇ ਦੀ ਆ ਗਈ। ਲਿਆ ਕਰਾਂ ਮਨੋਜ ਇੱਧਰ ਮੋੜ ਕਰਾਂ, ਇੱਧਰ ਮੂੰਹ ਦਿਖਾ ਦਈਏ ਆਪਾਂ। ਇਹ ਚੈੱਕ ਕਰ ਲਓ ਮਿੱਤਰੋ ਹੁਣ ਤੁਸੀਂ, ਵੱਡੀ ਗਾਂ ਆ ਗਈ ਇਹ। ਤੇ ਕਿੰਨਾ ਕੁ ਦੁੱਧ ਪਾ ਦੂ ਮਨੋਜ ਬਾਈ ਇਹ?
ਇਹ 22-23 ਕਿਲੋ ਦੱਸਿਆ ਜੀ ਮਾਲਕਾਂ ਨੇ।
ਠੀਕ ਆ, 22-23 ਕਿਲੋ ਵਾਲੀ ਮਿੱਤਰੋ ਇਹ ਜਿਹੜੀ ਹੈਗੀ ਹੈ ਗਾਂ ਆ ਗਈ, ਹੁਣ 17 ਗਾ।
ਹਾਂ, ਪਰ ਹੁਣ ਆਪਾਂ 17 ਕਿਲੋ ਹੀ ਦੇਵਾਂਗੇ ਜੀ ਮੈਂ।
ਠੀਕ ਹੈ, ਬਸ ਮਤਲਬ ਹੁਣ ਵਾਲਾ ਹੀ ਦੱਸਾਂਗੇ ਦੁੱਧ।
ਹਾਂਜੀ ਹਾਂਜੀ।
ਚਲੋ ਅੱਛਾ ਮਨੋਜ ਜੀ, ਜਿਵੇਂ ਦੂਜੇ ਨੰਬਰ ਵਾਲੀ ਆਪਣੀ ਆਹ ਗਾਂ ਆ ਗਈ।
ਹਾਂਜੀ ਹਾਂਜੀ।
ਇਹ ਤੇ ਇਸ ਗਾਂ ਦਾ ਸੂਆ?
ਇਹਦਾ ਸੂਆ ਦੂਜਾ ਜੀ।
ਦੂਜਾ ਸੂਆ।
ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਕੱਲ ਹੀ ਸੂਈ ਹੈ ਜੀ।
ਕੱਲ ਦੀ ਸੂਈ ਤਾਜੀ?
ਹਾਂਜੀ ਹਾਂਜੀ।
ਠੀਕ ਹੈ, ਕਿੰਨਾ ਕੁ ਹੁਣ ਮਤਲਬ ਬੌਲਾ ਹੋਊਗਾ?
ਇਹਦੇ ਥੱਲੇ ਹੁਣ 18 ਕਿਲੋ ਬੌਲਾ ਤਿਆਰ ਹੈ ਜੀ।
18 ਕਿਲੋ?
ਹਾਂਜੀ।
ਬੌਲਾ?
ਬੌਲਾ 18 ਕਿਲੋ।
ਕਿੰਨਾ ਕੁ ਦੁੱਧ ਪਾ ਦੂਗੀ ਵੀ ਮਤਲਬ ਇਹ?
ਇਹ 27-28 ਕਿਲੋ ਪਾ ਦੂ ਜੀ।
27-28।
ਪਹਿਲੇ ਸੂਏ 25 ਕਿਲੋ ਦਿੱਤਾ ਜੀ।
ਪਹਿਲੇ ਸੂਏ 25।
ਹਾਂਜੀ ਹਾਂਜੀ।
ਖੋਲੀਂ ਫਿਰ ਕਰਾਂ ਵੀ ਆਪਾਂ ਤੋਰ ਕੇ ਦਿਖਾ ਦੇ।
ਦੀਪੇ।
ਇਹ ਲੈ ਵੀ ਇਹਦਾ ਸੂਆ ਕਿੰਨਵਾਂ ਦੱਸਿਆ ਸੀ ਇਹਦਾ?
ਦੂਜਾ ਜੀ।
ਦੂਜਾ ਸੂਆ। ਲੈ ਵੀ ਕੱਦ ਕਾਠ ਜਿਹੜਾ ਹੈਗਾ ਨਾ ਇਸ ਵਹਿੜ ਦਾ, ਬਹੁਤ ਜ਼ਿਆਦਾ ਵੱਡੇ ਕੱਦ ਕਾਠ ਵਾਲੀ ਵਹਿੜ ਆ ਗਈ। ਬਾਕੀ ਜਿਹੜਾ ਹਵਾਨਾ ਆ ਗਿਆ ਨਾ ਜਿਹੜਾ, ਉਹ ਜਮਾ ਫਿਕਸ ਹਵਾਨੇ ਵਾਲੀ ਹੈ। ਤੇ ਬਾਕੀ ਗੁਲਾਬੀ ਲੇਵਾ ਆ ਗਿਆ ਇਹਦਾ, ਚੈੱਕ ਕਰ ਲਓ, ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ। ਲਿਆ ਕਰਾਂ ਮਿੱਤਰਾ, ਇੱਧਰ ਨੂੰ ਮੋੜ ਲਿਆ। ਅੱਛਾ ਮੌਜੀ, ਜੇ ਆਪਾਂ ਹੁਣ ਰੇਟਾਂ ਦੀ ਗੱਲ ਕਰ ਲਈਏ ਹਨਾ, ਵੀ ਇਹਨਾਂ ਸਾਰੇ ਪਸ਼ੂਆਂ ਦੇ ਆਪਣਾ ਰੇਟ ਚਲੋ, ਬਾਕੀ ਜਾਇਜ਼ ਹੋਣਗੇ ਕਿ ਨਜਾਇਜ਼?
ਫੋਨ ਤੇ ਹੋਊਗਾ ਜੀ। ਨਾ ਨਾ, ਜਾਇਜ਼ ਹੋਣਗੇ ਜੀ।
ਜਾਇਜ਼ ਹੋਣਗੇ?
ਹਾਂ।
ਠੀਕ ਆ। ਆਜੋ ਕੇਰਾਂ ਮੌਜੀ ਸਾਹਿਬ, ਜੇ ਇੱਧਰਲੀ ਗਾਂ ਦੀ ਆਪਾਂ ਗੱਲ ਕਰ ਲਈਏ, ਇਹਦਾ ਸੂਆ ਬਾਈ ਫਿਰ?
ਇਹਦਾ ਵੀ ਦੂਜਾ ਜੀ।
ਦੂਜਾ ਸੂਆ।
ਹਾਂਜੀ ਹਾਂਜੀ।
ਠੀਕ ਹੈ, ਤੇ ਬੱਚਾ ਇਹਦਾ ਮਗਰ?
ਬੱਚਾ ਇਹਦਾ ਆ ਸੀਗਾ ਜੀ, ਬੱਚਾ।
ਬੱਚਾ ਆ ਗਿਆ।
ਹਾਂਜੀ।
ਕਿੰਨੇ ਦਿਨਾਂ ਦੀ ਸੂਈ ਇਹ?
ਇਹਨੂੰ ਛੇਵਾਂ ਦਿਨ ਹੈ ਜੀ।
ਛੇਵਾਂ ਦਿਨ ਹੋ ਗਿਆ ਸੂਈ?
ਹਾਂਜੀ ਹਾਂਜੀ।
ਤੇ ਹੁਣ ਦੁੱਧ ਕਿੰਨਾ ਤਿਆਰ ਹੋਊਗਾ?
ਇਹਦੇ ਥੱਲੇ 17 ਕਿਲੋ ਦੁੱਧ ਤਿਆਰ ਹੈ।
17 ਕਿਲੋ।
ਹਾਂਜੀ।
ਖੋਲ ਫਿਰ ਕੇ ਆਪਾਂ ਤੋਰ ਕੇ ਦਿਖਾਈਏ। ਰੇਟ ਵਾਲੀ ਜਿਹੜੀ ਹੈਗੀ ਹੈ ਮਿੱਤਰੋ, ਉਹ ਤਾਂ ਜਿਹੜੀ ਹੈਗੀ ਫੋਨ ਤੇ ਹੀ ਹੋਣਗੇ, ਜੇ ਕਿਸੇ ਨੂੰ ਕੋਈ ਵੀ ਨਗ ਪਸੰਦ ਆਉਂਦਾ। ਹੁਣ ਇਹ ਆਹ ਦੇਖ ਲਓ, ਆਹਾ 17 ਕਿਲੋ ਦੁੱਧ ਇਹਦੇ ਥੱਲੇ ਵੀ ਤਿਆਰ ਮਿਲੂ ਤੁਹਾਨੂੰ, ਚੈੱਕ ਕਰ ਲਓ। ਅੱਛਾ, ਗਾਵਾਂ ਜਿੰਨੀਆਂ ਦਿਖਾਈਆਂ ਪੂਰੇ ਵੱਡੇ ਕੱਦ ਕਾਠ ਵਾਲੀਆਂ ਗਾਵਾਂ ਹੀ ਆ ਗਈਆਂ। ਲਿਆ ਕਰਾਂ ਮੌਜੀ ਇੱਧਰ ਨੂੰ। ਇਹਦਾ ਮੁੜਦੀ ਮਸਾਂ ਗਈ, ਕੱਦ ਕਾਠ ਦੇਖ ਲਓ ਤੁਸੀਂ, ਬਾਕੀ ਬੇਲ ਦੀ ਚੈੱਕ ਕਰ ਲਓ। ਇਹ ਹੁਣ ਜਿਹੜਾ ਹੈਗਾ ਇਹਦੇ ਥੱਲੇ 17 ਕਿਲੋ ਦੁੱਧ ਤਿਆਰ ਮਿਲੂਗਾ।
ਇਹਦੇ ਮਗਰ ਬੱਚੀ ਆ।
ਇੱਕ ਜਿਹੜਾ ਹੈਗਾ ਇੱਧਰਲੀ ਗਾਂ ਆ ਗਈ ਮੌਜੀ, ਆਹ ਸਿੰਗਾਂ ਵਾਲੀ।
ਹਾਂਜੀ ਹਾਂਜੀ।
ਇਹਦਾ ਸੂਆ ਬਾਈ ਫਿਰ?
ਇਹਦਾ ਦੂਜਾ ਜੀ।
ਇਹਦਾ ਦੂਜਾ ਸੂਆ।
ਹਾਂਜੀ ਹਾਂਜੀ। ਇਹ ਥੋੜੀ ਜਿਹੀ ਕ੍ਰਾਸ ਅੰਗ ਚ ਹੈ ਜੀ।
ਠੀਕ ਹੈ। ਕਰਾਓ ਸੰਗ ਚ ਆ ਗਈ।
ਹਾਂਜੀ।
ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਚੌਥਾ ਦਿਨ ਹੈ ਜੀ।
ਕਿੰਨਾ ਦੁੱਧ ਹੁਣ?
ਇਹਦੇ ਮਗਰ ਬੱਚੀ ਹੈ ਜੀ।
ਅੱਛਾ, ਆਹ ਬੱਚੀ ਆ ਗਈ।
ਹਾਂਜੀ ਹਾਂਜੀ।
ਠੀਕ ਹੈ, ਤੇ ਕਿੰਨਾ ਦੁੱਧ ਆ ਹੁਣ?
ਇਹਦੇ ਥੱਲੇ 15 ਕਿਲੋ ਬੌਹਲੀ ਤਿਆਰ ਹੈ ਜੀ।
15 ਕਿਲੋ।
ਹਾਂਜੀ।
ਖੋਲ ਫਿਰ ਕਰਾਂ ਆਪਾਂ ਤੋਰ ਕੇ ਦਿਖਾਈਏ। ਉਹ ਦੇਖ ਲਾ ਵੀ ਲੰਮੀ ਵੀ ਬਥੇਰੀ ਆ ਗਈ, ਜਿਵੇਂ ਕ੍ਰਾਸ ਹੈ।
ਠੰਡੀ ਸੀਲ ਹੈ।
ਅੱਛਾ, ਠੰਡੀ ਸੀਲ ਆ।
ਜਮਾ ਜੀ, ਭਾਵੇਂ ਦੋਨਾਂ ਪਾਸੇ ਬਹਿ।
ਇਹਦਾ ਰੇਟ ਤਾਂ ਦੱਸ ਦੇ ਫਿਰ ਸਾਨੂੰ।
ਨਹੀਂ, ਰੇਟ ਫੋਨ ਤੇ ਹੀ ਦੱਸ ਦਿਆਂਗੇ ਜੀ।
ਅੱਛਾ।
ਸਾਰੀਆਂ ਦੇ ਫਿਰ।
ਠੀਕ ਆ, ਚੱਲ ਕਰਾਂ ਲੈ ਚੱਲ, ਲੰਮੀ ਲੈ ਜਾ, ਕੋਈ ਗੱਲ ਨਹੀਂ। ਇਹ ਆਹ ਦੇਖ ਲਓ ਮਿੱਤਰੋ, ਜਿਹੜਾ ਹੈਗਾ ਕ੍ਰਾਸ ਅੰਗ ਦੇ ਵਿੱਚ ਇਹ ਗਾਂ ਆ ਗਈ ਤੇ ਕੱਦ ਕਾਠ ਵੀ ਠੀਕ ਆ, ਬਾਕੀ ਗਰਮੀਆਂ ਦਾ ਤੋਹਫਾ ਹੀ ਕਹਿ ਸਕਦੇ ਆ ਹਨਾ। ਲੈ ਜਾ, ਮਗਰ ਬੱਚੀ ਆ ਗਈ।
ਇਹਦੇ ਬੱਚੀ ਹੈ ਜੀ ਮਗਰ।
ਚਲੋ, ਇਹ ਊਂ ਬਸ ਇਹ ਕਿੰਨਾ ਕੁ ਦੁੱਧ ਪਾ ਦੂਗੀ?
ਇਹ 18, 19, 20 ਤੋਂ ਅੰਦਰ ਅੰਦਰ ਰਹੂ ਜੀ।
ਠੀਕ ਹੈ, 18 ਕਿਲੋ।
ਹਾਂਜੀ।
ਤੇ ਜਿਹੜੀ ਤੇਰੀ ਆਹ ਗਾਂ ਆ ਗਈ?
ਇਹਦਾ ਸੂਆ ਤੀਜਾ ਜੀ।
ਤੀਜਾ ਸੂਆ।
ਹਾਂਜੀ ਹਾਂਜੀ।
ਕੈ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਛੇਵਾਂ ਦਿਨ ਹੈ ਜੀ।
ਛੇਵਾਂ ਦਿਨ ਸੂਈ ਨੂੰ ਆ।
ਹਾਂ।
ਤੇ ਕਿੰਨਾ ਦੁੱਧ ਤਿਆਰ ਮਿਲੂ ਹੁਣ?
ਹੁਣ ਇਹਦੇ ਥੱਲੇ 15 ਕਿਲੋ ਹੈ ਜੀ।
15 ਕਿਲੋ।
ਹਾਂਜੀ।
ਠੀਕ ਹੈ, ਤੇ ਕਿੰਨਾ ਕੁ ਦੁੱਧ ਪਾਉਣ ਵਾਲੀ ਤੇਰੀ ਗਾਂ ਆ ਗਈ ਇਹ?
ਇਹ 23-24 ਕਿਲੋ ਪਾ ਦੂ ਜੀ, ਕੱਚੀ ਸੂਈ ਹੈ ਉਧਰ ਕੇ।
ਅੱਛਾ।
ਹਾਂਜੀ।
ਤੇ ਮਗਰ ਇਹਦੇ?
ਮਗਰ ਬੱਚੀ ਹੈ ਜੀ।
ਅੱਛਾ, ਲੈ ਵੀ ਮਿੱਤਰੋ, ਮਗਰ ਜਿਹੜੀ ਹੈਗੀ ਇਸ ਗਾਂ ਦੇ ਬੱਚੀ ਆ।
ਠੰਡੀ ਸੀਲ ਹੈ।
ਠੰਡੀ ਸੀਲ ਆ ਗਈ ਹੈਨਾ। ਉਹ ਯਾਰ ਮੌਜੀ, ਕੱਦ ਕਾਠ ਬਹੁਤ ਵੱਡਾ ਯਾਰ।
ਹਾਂ।
ਹਨਾ?
ਕੱਦ ਬਹੁਤ ਹੈ ਜੀ।
ਖੋਲ ਫਿਰ ਕੇਰਾਂ ਆਪਾਂ ਤੋਰ ਕੇ ਦਿਖਾਈਏ।
ਆ ਲਓ।
ਲੈ ਵੀ ਇੱਕ ਗੱਲ ਤਾਂ ਹੈਗੀ ਹੈ, ਜਿੰਨੀਆਂ ਬਾਈ ਕੋਲੇ ਗਾਵਾਂ ਨੇ ਨਾ, ਸਾਰੀਆਂ ਵੱਡੇ ਕੱਦ ਕਾਠ ਵਾਲੀਆਂ ਗਾਵਾਂ ਆ ਗਈਆਂ। ਤੇ ਬਾਈ ਕਹਿੰਦਾ ਨਾ, ਜਿਵੇਂ ਹੁਣ ਆਹ ਦੇਖ ਲਓ, ਹੁਣ ਤੁਸੀਂ ਇਹਦਾ ਫੇਸ ਦੀ ਕੁਆਲਿਟੀ ਚੈੱਕ ਕਰ ਲਓ ਵੀ 6 ਦਿਨਾਂ ਦੀ ਸੂਈ ਥੱਲੇ ਹੁਣ 15 ਕਿਲੋ ਦੁੱਧ ਤੁਹਾਨੂੰ ਤਿਆਰ ਮਿਲੂਗਾ।
ਇਹ ਚੈੱਕ ਕਰ ਲਓ। ਬਾਕੀ ਜਿਹੜਾ ਹੈਗਾ ਨਾ ਲੇਵੇ ਨੂੰ ਥਣ ਲੱਗੇ ਆ, ਉਹ ਜਿਹੜੇ ਹੈਗੇ ਆਪਾਂ ਦਿਖਾ ਦਈਏ। ਆ ਦੇਖ ਲਓ, ਕੱਲੇ ਕੱਲੇ ਥਣ ਆ, ਨਾੜਾਂ ਨੂੜਾਂ ਲੇਵੇ ਤੇ ਫੁੱਲ ਨੇ। ਮੋੜ ਲਾ ਬਾਈ ਮੌਜੀ ਕੇਰਾਂ। ਲੈ ਵੀ ਅੱਜ ਜਿਹੜੇ ਬਾਈ ਕੋਲੇ ਆਪਾਂ ਤੁਹਾਨੂੰ ਪੰਜ ਨਗ ਦਿਖਾਏ ਆ ਹਨਾ, ਪੰਜੇ ਦੇ ਪੰਜੇ ਜਿਹੜੇ ਹੈਗੇ ਆ ਚੈੱਕ ਕਰ ਲਓ, ਇੱਕ ਵਾਰੀ ਦੇਖ ਲਿਓ ਕੱਲੇ ਕੱਲੇ ਨੂੰ ਸਮਾਰ ਕੇ, ਤੇ ਇੱਥੇ ਆਇਓ, ਇੱਥੇ ਆ ਕੇ ਤਸੱਲੀ ਕਰ ਲਿਓ। ਹਰ ਇੱਕ ਪ੍ਰਕਾਰ ਦੀ ਤਸੱਲੀ ਕਰਨੀ ਜ਼ਿੰਮੇਵਾਰੀ ਤੁਹਾਡੀ ਹੈ ਮਿੱਤਰੋ। ਤੇ ਮੌਜੀ ਤੋਂ ਲੈ ਕੇ ਦਿੰਦੇ ਆ ਹੁਣ ਆਪਾਂ ਬਾਈ ਦਾ ਨੰਬਰ ਲੈਂਦੇ ਆ। ਮੌਜੀ ਬਾਈ, ਨੰਬਰ ਕਿਹੜਾ ਚੱਲਦਾ ਤੇਰੇ ਕੋਲੇ?
ਆਪਣੇ ਕੋਲ ਨੰਬਰ ਚੱਲਦਾ ਜੀ 79730 53787।
79730
53787।
53787।
ਹਾਂਜੀ।
ਹੋਰ ਕੋਈ?
ਇੱਕ ਹੋਰ ਚੱਲਦਾ ਜੀ 94179 39534।
ਠੀਕ ਆ।
ਹਾਂਜੀ।
ਲਓ ਵੀ ਮਿੱਤਰੋ, ਬਾਈ ਦਾ ਪਿੰਡ ਆ ਗਿਆ ਕੋਟ ਸ਼ਮੀਰ ਤੇ ਜ਼ਿਲ੍ਹਾ ਆ ਗਿਆ ਬਠਿੰਡਾ। ਤੇ ਪੰਜ ਗਾਵਾਂ ਆਪਾਂ ਜਿਹੜੀਆਂ ਦਿਖਾਈਆਂ ਹਨਾ, ਇੱਕ ਵਾਰੀ ਕੈਮਰਾ ਆਪਾਂ ਫੇਰ ਲਾ ਦਈਏ ਤੇ ਕਿਵੇਂ ਲੱਗੀਆਂ ਗਾਵਾਂ ਦੱਸਿਓ ਜਰੂਰ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਭਰਾ ਵੀਡੀਓ ਨੂੰ ਸ਼ੇਅਰ ਕਰਦੇ।